ਨਵੀਂ ਸਿਆਸੀ ਪਾਰਟੀ ਦਾ ਗਠਨ ਜਿਹੜਾ ਹੈ ਉਹ ਜ਼ਰੂਰ ਐਲਾਨ ਦਿੱਤਾ ਗਿਆ ਹੈ, ਪਰ ਉਸ ਦੇ ਨਾਲ ਕੀ ਅਸਰ ਪੈਣਗੇ ਇਹਦੇ ਉੱਤੇ ਵਿਚਾਰ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਭਾਈ amritpalsingh ਅਤੇ ਭਾਈ amritpalsingh ਦੀ ਜਿਹੜੀ ਸਾਰੀ ਟੀਮ ਹੈਗੀ ਆ, ਉਹਨਾਂ ਦੇ ਵੱਲੋਂ ਇੱਕ ਸਿਆਸੀ ਪਾਰਟੀ ਦਾ ਗਠਨ ਕਰਨ ਦਾ ਫੈਸਲਾ ਕਰ ਲਿਆ ਗਿਆ। ਇਸ ਬਾਰੇ ਤਰਸੇਮ ਸਿੰਘ ਵੱਲੋਂ ਜਾਣਕਾਰੀ ਸਾਂਝੀ ਕਰ ਲਈ ਜਾਂਦੀ ਹੈ, ਪਰ ਜਿੱਦਾਂ ਜਿੱਦਾਂ ਇਹ ਤਰੀਕ ਜਾਂ ਇਹ ਵਕਤ ਲੰਘਦਾ ਜਾ ਰਿਹਾ, ਜਿਉਂ-ਜਿਉਂ ਸਿਆਸੀ ਪਾਰਟੀ ਬਣਨ ਦੀ ਕਗਾਰ ਹੋਰ ਨੇੜੇ ਆਈ ਜਾ ਰਹੀ ਹੈ, ਤਿਉਂ-ਤਿਉਂ ਹੋ ਸਕਦਾ ਹੈ ਕਿ akalidal ਵਾਲੇ ਪਾਸੇ ਤਣਾਅ ਵੱਧਦਾ ਜਾਵੇ, ਕਿਉਂਕਿ akalidal ਦਾ ਗ੍ਰਾਫ ਜਿਵੇਂ ਜਿੰਨਾ ਜਿੰਨਾ ਹੇਠਾਂ ਜਾਈ ਜਾ ਰਿਹਾ, ਉਨਾ ਹੀ ਇਸ ਨਵੀਂ ਪਾਰਟੀ ਦੇ ਬਣਨ ਦੀ, ਹੋਂਦ ਵਿੱਚ ਆਉਣ ਦੀ ਖਬਰ ਜਿਹੜੀ ਹੈ ਉਹ ਧੂਲ ਫੜਦੀ ਜਾ ਰਹੀ ਹੈ, ਜਿਸ ਦੇ ਨਾਲ akalidal ਦੀ ਮੌਜੂਦਾ ਸਥਿਤੀ ਜਾਂ ਫਿਰ ਆਉਣ ਵਾਲਾ ਭਵਿੱਖ ਜਿਹੜਾ ਹੈ ਉਹ ਗੁਰਬਤ ਵਿੱਚ ਫਸ ਸਕਦਾ ਹੈ, ਉਹ ਸੰਕਟ ਦੇ ਵਿੱਚ ਫਸ ਸਕਦਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ, ਦੂਜੇ ਪਾਸੇ amritpalsingh ਦੀ ਪਾਰਟੀ ਬਣਨ ਦੀ ਚਰਚਾ ਚੱਲਦੀ ਪਈ ਹੈ। akalidal ਆਲਰੇਡੀ ਇੱਕ ਵੱਡੀ ਪਾਰਟੀ ਹੈ, ਇੱਕ ਪੁਰਾਣੀ ਪਾਰਟੀ ਹੈ, ਸੌ ਸਾਲ ਪੁਰਾਣਾ ਇਤਿਹਾਸ ਹੈ, ਪਰ ਇਸ ਦੇ ਬਾਵਜੂਦ ਇਸ ਪੱਧਰ ਤੇ ਆ ਕੇ ਜੇ akalidal ਹਾਰ ਜਾਵੇ ਜਾਂ ਇਸ ਪੱਧਰ ਤੇ ਆ ਕੇ ਜੇ akalidal ਸਟੈਗਨੈਂਟ ਹੋ ਜਾਵੇ, ਜਦੋਂ ਆਲਰੇਡੀ akalidal ਥੱਲੇ ਆ, ਔਰ ਦੂਜੇ ਪਾਸੇ akalidal ਦੇ ਆਪੋਜ਼ਿਟ ਇੱਕ ਨਵੀਂ ਪਾਰਟੀ ਜਿਹੜੀ ਆਪਣੇ ਆਪ ਨੂੰ ਪੰਥਕ ਅਤੇ ਪੰਜਾਬ ਹਿੱਤਾਂ ਦੀ ਬਾਨੀ ਦੱਸਣ ਲੱਗੇ ਉਹ ਖੜ੍ਹੀ ਹੋ ਜਾਵੇ, ਤੇ ਉਦੋਂ ਕਿਤੇ ਨਾ ਕਿਤੇ akalidal ਦੇ ਵਾਸਤੇ ਦੁਵਿਧਾ ਜਿਹੜੀ ਹੈ ਉਹ ਮੱਚ ਸਕਦੀ ਹੈ। ਜ਼ਰੂਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਪੰਜਾਬ ਨੂੰ ਅਜੇ ਇੱਕ ਖੇਤਰੀ ਪਾਰਟੀ ਦੀ ਲੋੜ ਹੈਗੀ ਹੈ, ਪਰ akalidal ਖੇਤਰੀ ਪਾਰਟੀ ਹੁੰਦਿਆਂ ਹੋਇਆਂ ਵੀ ਉਹ ਰੋਲ ਨਹੀਂ ਨਿਭਾ ਪਾ ਰਿਹਾ ਜੋ ਉਹਨੂੰ ਨਿਭਾਉਣਾ ਚਾਹੀਦਾ। ਦੂਜੇ ਪਾਸੇ ਜਿਹੜਾ ਖਲਾਅ ਪੈਦਾ ਹੋਇਆ, ਉਸ ਖਲਾਅ ਨੂੰ ਵੀ ਭਰਨਾ, ਔਰ ਉਹ ਖਲਾਅ ਕਿਵੇਂ ਭਰਿਆ ਜਾਵੇਗਾ, ਇਹ ਤਰਤੀਬ ਸ਼ਾਇਦ ਭਾਈ amritpalsingh ਨੇ ਲੱਭ ਲਈ ਹੈ, ਔਰ ਉਸੇ ਤਰਕੀਬ ਤਹਿਤ ਭਾਈ amritpalsingh ਕਹਿ ਦਈਏ ਜਾਂ ਫਿਰ ਉਹਨਾਂ ਦੀ ਟੀਮ ਕਹਿ ਦਈਏ ਇੱਕ ਸਿਆਸੀ ਪਾਰਟੀ ਦੀ ਸਿਰਜਣਾ ਜ਼ਰੂਰ ਕਰ ਰਹੀ ਹੈ, ਜਿਸ ਤੋਂ ਹੋ ਸਕਦਾ ਹੈ ਕਿ akalidal ਖੌਫਜ਼ਦਾ ਹੋਵੇ। akalidal ਦੇ ਵਾਸਤੇ ਇਹ ਮੁਸੀਬਤ ਦੀ ਘੜੀ ਹੋ ਸਕਦੀ ਹੈ, ਕਿਉਂਕਿ ਇਹੋ ਜਿਹੀ ਅਵਸਥਾ ਦੇ ਵਿੱਚ ਜਦੋਂ akalidal ਹੇਠਾਂ ਵੱਲ ਨੂੰ ਹੈ, ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ, ਉਦੋਂ ਕੋਈ ਨਵੀਂ ਪਾਰਟੀ ਉੱਭਰੇ, ਉਹ ਪਾਰਟੀ ਜਿਹਦੇ ਮੇਨ ਨੁਮਾਇੰਦਿਆਂ ਨੂੰ ਲੋਕਾਂ ਨੇ ਵੱਡੀ ਮਾਤਰਾ ਦੇ ਵੋ- ਨਾਲ ਵੋਟ ਦੇ ਕੇ ਜਿਤਾਇਆ ਸੀ, ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀ, ਜ਼ਾਹਿਰ ਤੌਰ ਦੇ ਉੱਤੇ ਕਿਤੇ ਨਾ ਕਿਤੇ ਫਰਕ ਜ਼ਰੂਰ ਸਾਹਮਣੇ ਆਵੇਗਾ। ਪਰ ਨਾਲ ਦੀ ਨਾਲ ਹੀ ਇੱਥੇ ਇਹ ਵੀ ਚਰਚਾਵਾਂ ਚੱਲਦੀਆਂ ਪਈਆਂ ਕਿ ਐਮ ਪੀ ਜੇ ਭਾਈ amritpalsingh ਬਣੇ ਨੇ ਜਾਂ ਚੋਣ ਜਿੱਤੇ ਨੇ, ਉਹ ਇੱਕ ਅਲੱਗਾ ਇਸ਼ੂ ਸੀਗਾ, ਉਹ ਇੱਕ ਇੰਡੀਵਿਜੂਅਲ ਪਰਸਨੈਲਿਟੀ ਦਾ ਕੰਮ ਹੈ, ਉਹ ਇੱਕ ਇੰਡੀਵਿਜੂਅਲ ਪਰਸਨੈਲਿਟੀ ਦੀ ਗੱਲ ਹੈ। ਪਰ ਇੱਥੇ ਇੱਕ ਵੱਡੀ ਪਾਰਟੀ ਦਾ ਗਠਨ ਕਰਨਾ, ਪਾਰਟੀ ਕਿਵੇਂ ਚੱਲੇਗੀ, ਕਿਵੇਂ ਉਹਦੀ ਦੇਖ ਰੇਖ ਹੋਵੇਗੀ, ਉਹਦਾ ਸੰਚਾਲਨ ਕਿਵੇਂ ਹੋਵੇਗਾ, ਕੌਣ ਕਰੇਗਾ, ਕਿਸ ਤਰ੍ਹਾਂ ਕਰੂਗਾ, ਇਹ ਸਾਰਾ ਕੁਝ ਮੈਟਰ ਕਰਦਾ। ਔਰ ਨਾਲ ਦੀ ਨਾਲ ਹੀ ਆਉਣ ਵਾਲੀਆਂ ਚੋਣਾਂ ਵਿੱਚ ਉਮੀਦਵਾਰਾਂ ਨੂੰ ਉਤਾਰਨਾ, ਕਿਹਨੂੰ ਉਤਾਰਿਆ ਜਾਵੇਗਾ, ਕਿਹੜੇ ਉਮੀਦਵਾਰ ਲਏ ਜਾਣਗੇ, ਕਿਵੇਂ ਇਸ ਪਾਰਟੀ ਦੇ ਲੀਡਰਾਂ ਨੂੰ ਲਿਆਂਦਾ ਜਾਵੇਗਾ, ਇਕੱਠਿਆਂ ਕੀਤਾ ਜਾਵੇਗਾ, ਕੌਣ-ਕੌਣ ਹੋਵੇਗਾ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਪਰ ਇੱਥੇ ਸਵਾਲ ਇਹ ਵੀ ਹੈ ਕਿ ਕੀ akalidal ਦੀ ਅਵਸਥਾ ਇਹੀ ਰਹੇਗੀ ਜਾਂ ਫਿਰ akalidal ਹੁਣ ਮੌਕਾ ਵੇਖ ਕੇ ਆਪਣੇ ਆਪ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕਰੇਗਾ। ਇਹ ਦੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi।